ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਬਲਾਸਪੁਰ, ਭਾਗੀਕੇ ਇਹਦੇ ਨੇੜੇ ਦੇ ਪਿੰਡ ਹੈ। ਇਹ ਵੈਸੇ ਹਾਈਵੇ ਦੇ ਬਿਲਕੁਲ ਉੱਪਰਲਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਇੱਕ ਵੈੜ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਹੀ ਤਾਜ਼ੀ ਸੂਈ ਹੈ, ਕਿਉਂਕਿ ਇਹਦੀ ਗੱਭਣ ਦੀ ਵੀਡੀਓ ਵੀ ਵੀਰ ਕੋਲੋਂ ਮੇਰੇ ਕੋਲ ਪਹੁੰਚੀ ਸੀ, ਉਹ ਤੁਸੀਂ ਵੀ ਦੇਖ ਲਓਗੇ। ਤੇ ਹੁਣ ਇਹ ਤੁਹਾਨੂੰ ਸੂਈ ਸਵਾਈ ਦਿਖਾ ਰਹੇ ਹਾਂ, ਵੈਸੇ ਪੁੜਿਆਂ ਤੋਂ ਵੀ ਪਤਾ ਲੱਗੂਗਾ। ਸੋ ਇਹ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਡਿਟੇਲ ਪੁੱਛ ਲਾਂਗੇ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਜੇ ਚੰਗੀ ਲੱਗੂ ਤਾਂ ਆ ਕੇ ਖਰੀਦੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਇਹਦੀ ਇਨਫੋਰਮੇਸ਼ਨ ਲਈਏ, ਫਿਰ ਇਹਨੂੰ ਤੋਰਾਂਗੇ। ਜਸਕਰਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ, ਅੱਜ ਜਿਹੜੀ ਇਹ ਵੈੜ ਦਿਖਾ ਰਹੇ ਆ ਬਾਈ, ਇਹ ਕਿੰਨਵਾਂ ਸੂਆ ਹੈ?
ਜਗਜੀਤ ਵੀਰੇ, ਪਲੂਣ ਵੱਛੀ ਆ, ਸਮਝ ਲਓ ਚੌਗ ਵਾਲੇ ਦੰਦ ਮਾੜੇ ਮਾੜੇ ਭੰਨੇ ਹੀ ਆਣੇ, ਹਜੇ ਉੱਗਣੇ ਸ਼ੁਰੂ ਹੀ ਹੋਏ ਹੈਗੇ।
ਹੂੰ ਠੀਕ ਹੈ, ਹੂੰ
ਹਾਂ, ਤੇ ਜਾਣੀ ਚੌਕੀ ਕਹਿ ਲਓ ਹੋ ਗਈ ਆਪਾਂ ਮੂੰਹ ਤੋਂ।
ਸੂਈ ਕਦੋਂ ਕਦੀ ਹੈ?
ਬਾਈ ਇਹ ਸੁਬਾਹ ਸੂਈ ਆ ਸਾਢੇ ਅੱਠ ਵਜੇ।
ਸਵੇਰ ਸਾਢੇ ਅੱਠ, ਸ਼ਾਮ ਨੂੰ ਛੇ ਵਜੇ ਦੇ ਆਸ-ਪਾਸ ਵੀਡੀਓ ਬਣਾ ਰਹੇ ਆ।
ਹਾਂ, ਗਿਆਰਾਂ
ਦੁੱਧ
ਤੇ ਬਾਈ ਇੱਕ ਗੱਲ ਹੋਰ ਆ, ਪੰਜ ਸਾਢੇ ਪੰਜ ਕਿਲੋ ਬਾਲਟੀ ਭਰ ਕੇ ਬੋਲੇ ਦੀ ਕੱਢੀ ਹੋਈ ਆ, ਇੰਨਾ ਕਲੇਵਾ ਥਣ ਸੀ ਵੱਛੀ ਕੋਲੇ।
ਠੀਕ ਹੈ, ਵੈਸੇ ਗੱਭਣ ਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਹਾਂ ਬਾਈ, ਕਰਮ ਵਾਲੀ ਤੋਂ ਤੁਰ ਨਹੀਂ ਸੀ ਹੁੰਦਾ, ਤੇ ਬਾਕੀ ਸੀਲ ਸਲੱਗ ਤੇ ਧਾਰ ਤਾਂ ਬਸ ਕਿਆ ਬਾਤਾਂ ਹੀ ਆ ਬਾਈ।
ਠੀਕ ਹੈ, ਤੋਰ ਕੇ ਦਿਖਾ ਦਈਏ ਮਾੜਾ ਜਿਹਾ।
ਇੱਧਰ ਕਰ ਲੈ ਬੱਚਾ ਚਾਚਾ,
ਸੋ ਦੋਸਤੋ ਵੇਖੋ,
ਇੱਧਰ ਨੂੰ ਲੈ ਜਾ ਬੱਚਾ, ਉੱਧਰ ਨੂੰ।
ਚੌਗ ਵਾਲੇ ਦੰਦ ਵੱਛੀ ਨੇ ਚੱਕਣੇ ਸ਼ੁਰੂ ਕੀਤੇ ਆ, ਸਿੰਗ ਇਹਦੇ ਛੋਟੇ ਛੋਟੇ ਹੈਗੇ ਆ। ਹਵਾਨਾ ਹੁਣ ਵੀ ਦੇਖੋ ਤੁਸੀਂ, ਹਾਲਾਂਕਿ ਜਦੋਂ ਇਹ ਸੂਈ ਆ ਉਦੋਂ ਇਹ ਤੋਂ ਵੀ ਜ਼ਿਆਦਾ ਹਵਾਨਾ ਸੀਗਾ। ਇਸ ਕਰਕੇ ਗੱਲ ਕਹਿ ਰਿਹਾ ਕਿਉਂਕਿ ਵੀਡੀਓ ਗੱਭਣ ਦੀ ਮੇਰੇ ਕੋਲ ਪਹੁੰਚੀ ਸੀ। ਸੋ ਇਹ ਵੈੜ ਤੁਸੀਂ ਦੇਖੋ,
ਨਹੀਂ, ਹੋਰੀ ਹੋਰੀ ਖੜੇ।
ਢਾਂਚਾ ਦੇਖੋ ਇਹਦਾ ਤੁਸੀਂ, ਸੀਲ ਸ਼ਰੀਫ ਹੈ ਸੁਭਾਅ ਦੀ ਵੀ ਦੱਸੋ, ਬਾਕੀ ਥਣ ਚੰਗਾ ਲੱਗਾ ਹੱਥੀਂ ਚਵਾਈ ਵਾਲਾ।
ਉਹ ਨਹੀਂ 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 ਉਹ ਗੇਟ ਤੇ ਖੜਾ।
ਸੋ ਦੋਸਤੋ ਇਹ ਵੈੜ ਇੱਕ ਹੀ ਨਗ ਅੱਜ ਦੀ ਵੀਡੀਓ 'ਚ, ਤੇ ਮੈਂ ਤੁਹਾਨੂੰ ਫੇਰ ਇਹ ਵੈੜ ਦਿਖਾ ਦਿਆਂ। ਬੱਚਾ ਨਾਲ ਫਿਰਦਾ ਉਹਦੇ ਕਰਕੇ ਪਸਮ ਆਈ ਕਰਮ ਵਾਲੀ, ਦੁਬਾਰਾ ਫੇਰ ਜਿਹੜਾ ਉਹ ਪਸਮਾ ਥਣਾਂ ਦੇ ਵਿੱਚ ਤੁਹਾਨੂੰ ਪ੍ਰੋਪਰ ਨਜ਼ਰ ਆਊਗਾ, ਕਿਉਂਕਿ ਜੋ ਬੱਚਾ ਪਸ਼ੂ ਨੂੰ ਨੇੜੇ ਹੋ ਜਾਂਦਾ ਤਾਂ ਉਦੋਂ ਬਾਅਦ ਚ ਦੁੱਧ ਵਾਲੇ ਪਸ਼ੂ ਨੇ ਪਸਮ ਆਉਣਾ ਹੁੰਦਾ। ਜਸਕਰਨ ਬਾਈ, ਇਹਦਾ ਆਪਾਂ ਰੇਟ ਬਾਰੇ ਨਹੀਂ ਗੱਲ ਹੋਈ ਵੀਡੀਓ 'ਚ।
ਜਗਜੀਤ ਰੇਟ ਵੀਰੇ ਇਹਦਾ ਲੱਖ ਰੁਪਈਆ, ਆਏ ਵੀਰ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਹੂੰ ਠੀਕ ਹੈ, ਠੀਕ ਹੈ।
ਹਾਂ ਵੀਰੇ ਜਗਜੀਤ,
ਸੋ ਦੋਸਤੋ ਰੇਟ ਇੱਕ ਲੱਖ ਰੁਪਇਆ, ਪਰ ਜਿਹੜਾ ਭਰਾ ਆਊਗਾ ਉਹਦਾ ਮਾਨ ਤਾਨ ਜ਼ਰੂਰ ਬਾਈ ਕਹਿੰਦਾ ਕਰਾਂਗੇ।
ਬਾਕੀ ਸੀਲ ਠੰਡੀ ਵੱਛੀ ਬਹੁਤ ਆ ਬਾਈ,
ਪਸਮਾ ਇਦਾਂ ਦਾ ਦੱਸੋ ਵੀ ਬੱਚਾ ਲੱਗਣ ਦੀ ਢੇਰ ਸੀ, ਸਾਰੇ ਥਣਾਂ ਦੇ ਵਿੱਚੋਂ ਕਰਮ ਵਾਲੀ ਆਪ ਹੀ ਉਤਰਿਆ ਹੀ, ਕਿਉਂਕਿ ਪਸਮ ਆਈ ਹੈ, ਚੰਗੇ ਦੁੱਧ ਵਾਲੀ ਵੈੜ ਹੈ।
ਬਹੁਤ ਸੀਲ ਠੰਡੀ ਵੱਛੀ ਆ, ਖਰਾ ਪੱਚੀ ਕਿਲੋ ਦੁੱਧ ਦੇਣਾ ਜਗਜੀਤ ਬਾਈ ਇਹਨੇ।
ਸੋ ਦੁੱਧ ਤੁਹਾਡੀ ਸੇਵਾ ਦਾ, ਪਰ ਥਣ ਹਵਾਨਾ ਸੋਹਣਾ ਨੈਚੁਰਲੀ ਹੈ, ਦੁੱਧ ਪਸ਼ੂ ਜ਼ਿਆਦਾ ਦਿੰਦਾ। ਸੋ ਇੱਕ ਹੀ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਵੈੜ ਫੋਰ ਸੇਲ ਸੀ, ਪਹਿਲਣ ਵੈੜ ਹੈ। ਪਸੰਦ ਆਵੇ ਤਾਂ ਕੰਟੈਕਟ ਕਰ ਸਕਦੇ ਹੋ। ਵੱਛੇ ਨੂੰ ਇਹਨੇ ਜਨਮ ਦਿੱਤਾ, ਪਰ ਜਰਸੀ ਨਸਲ ਤੁਹਾਡੇ ਘਰੇ ਤਿਆਰ ਕਰ ਦੂਗੀ। ਧੰਨਵਾਦ।